ਅੱਜ ਕੱਲ ਬੱਚੇ ਭੁੱਲ ਗਏ ਇਹਨਾਂ ਚੀਜ਼ਾਂ ਨੂੰ, ਤੇ ਮੈਂ ਆਪਣੀ ਬੇਟੀ ਨੂੰ ਲੈ ਕੇ ਆਇਆ ਆਪਣੇ ਖੇਤਾਂ ਵਿੱਚ, ਤੇ ਉਹ ਬਹੁਤ ਖੁਸ਼ ਹੋਈ ਹੈ ਦੇਖ ਕੇ, ਭੰਬੋਲਿਆਂ ਨੂੰ ਲੱਗੇ ਹੋਏ ਦੇਖ ਕੇ। ਮਕੋ ਵੀ ਕਹਿੰਦੇ ਇਹਨੂੰ, ਪੀਲਕਾ, ਪੀਲੂ, ਵੱਖ-ਵੱਖ ਏਰੀਏ ਵਿੱਚ ਵੱਖ-ਵੱਖ ਨਾਵਾਂ ਨਾਲ ਜਾਣਿਆ ਜਾਂਦਾ ਇਹਨੂੰ, ਤੇ ਬਹੁਤ ਹੀ ਸਿਹਤ ਦੇ ਲਈ ਵਧੀਆ ਚੀਜ਼ ਆ ਇਹ। ਦਿਖਾਇਓ ਪੁੱਤ, ਦਿਖਾਇਓ ਕਿੱਦਾਂ ਦੇ ਲੱਗੇ?
ਜੰਮੀ।
ਯੰਮੀ। ਕੀ ਕੀ ਕਹਿੰਦੇ ਤੁਸੀਂ ਇਹਨਾਂ ਨੂੰ?
ਗ੍ਰੇਪ।
ਹਾਂ, ਗ੍ਰੇਪਸ। ਦੇਖੋ ਕਿੱਦਾਂ ਖਾ ਰਹੀ ਆ। ਆਹ ਕੀ ਬਾਤਾਂ। ਪੁੱਤ, ਆਪਾਂ ਵੀ ਜਦੋਂ ਛੋਟੇ ਹੁੰਦੇ ਸੀ ਨਾ, ਬਹੁਤ ਖਾਂਦੇ ਹੁੰਦੇ ਸੀ ਆਪਾਂ ਇਹ, ਬਹੁਤ ਜ਼ਿਆਦਾ, ਤੇ ਸਵਾਦ ਬਹੁਤ ਹੁੰਦੇ ਇਹ ਹਨਾ, ਮਿੱਠੇ ਮਿੱਠੇ, ਕੋਈ ਖੱਟੇ ਮਿੱਠੇ।
ਹਮ ਹਮ
ਵਾਹ, ਦਿਖਾਓ ਤਾਂ। ਵਾਹ, ਬਹੁਤ ਗੁਣਕਾਰੀ ਹੁੰਦੇ ਭੰਬੋਲੇ, ਤੇ ਬਹੁਤ ਸਾਰੇ ਜਿਹੜੇ ਜਿੱਦਾਂ ਸਰੀਰ ਵਿੱਚ ਕੋਈ ਪ੍ਰੋਬਲਮ ਆ, ਉਹਨਾਂ ਦਾ ਹੱਲ ਆ ਇਹ। ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਂਦੇ ਭੰਬੋਲੇ। ਸਰਦੀਆਂ ਦੇ ਸੀਜ਼ਨ ਦੇ ਵਿੱਚ ਬਹੁਤ ਹੁੰਦੇ ਇਹ। ਜਿੱਦਾਂ ਇਹ ਮਹੀਨਾ ਹੁਣ ਨਵੰਬਰ ਦਾ ਚੱਲ ਰਿਹਾ, ਨਵੰਬਰ ਐਂਡ ਆ, ਤੇ ਕਈ ਜਗ੍ਹਾ ਤੇ ਇਹ ਹਜੇ ਕਾਲੇ ਕਾਲੇ ਨਹੀਂ ਹੋਏ ਹੈਗੇ ਜਾਂ ਲਾਲ ਨਹੀਂ ਹੋਏ ਹੈਗੇ, ਤੇ ਕਈ ਜਗ੍ਹਾ ਹੋ ਗਏ ਆ ਇਹ। ਇਹਨਾਂ ਨੂੰ ਕਹਿੰਦੇ ਆ ਭੰਬੋਲੇ, ਠੀਕ ਆ ਜੀ? ਕੀ ਕਹਿੰਦੇ ਆ?
ਅੰਬੋੜੀ।
ਭੰਬੋਲੇ।
ਔਰ ਇਹਨਾਂ ਨੂੰ ਇਹਨਾਂ ਨੂੰ
ਹੈਂ? ਇਹਨਾਂ ਨੂੰ ਪਤਾ ਨਹੀਂ ਕੀ ਕਹਿੰਦੇ ਪੁੱਤ। ਚਲੋ ਤੋੜ ਕੇ ਦਿਖਾਓ ਫੇਰ ਹੋਰ ਮੈਨੂੰ ਐਦਾਂ ਦੇ ਬਲੈਕ ਬਲੈਕ। ਵਾਹ ਜੀ ਵਾਹ, ਕੀ ਬਾਤਾਂ, ਸ਼ਾਬਾਸ਼। ਲਿਆਓ। ਹੂੰ ਅਗਮ, ਯੰਮੀ ਲੱਗੇ ਨਾ?
ਯੰਮੀ।
ਕਿੱਦਾਂ ਦੇ ਆ? ਮਿੱਠੇ ਮਿੱਠੇ, ਖੱਟੇ ਖੱਟੇ?
ਮਿੱਠੇ ਮਿੱਠੇ।
ਮਿੱਠੇ ਮਿੱਠੇ, ਓਕੇ। ਲਿਆਓ ਜੀ, ਫੜਾਓ। ਆਈ ਸ਼ਾਬਾਸ਼। ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ ਇਹ ਚੀਜ਼ਾਂ, ਜੇ ਕੋਈ ਪਿੰਡਾਂ ਦੇ ਵਿੱਚ ਰਹਿਣ ਵਾਲਾ ਆ, ਕਿਉਂਕਿ ਹੌਲੀ ਹੌਲੀ ਇਹ ਚੀਜ਼ਾਂ ਭੁੱਲਦੇ ਜਾ ਰਹੇ ਆ ਲੋਕੀ। ਬੱਚਿਆਂ ਨੂੰ ਬਿਲਕੁਲ ਹੀ ਨਹੀਂ ਪਤਾ ਇਹਨਾਂ ਚੀਜ਼ਾਂ ਬਾਰੇ ਕਿ ਸਾਡੇ ਖੇਤਾਂ ਵਿੱਚ ਵੀ ਕੁਝ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਸੀਗੀਆਂ ਤੇ ਹੈਗੀਆਂ ਵੀ ਆ ਹੁਣ, ਜਿਨ੍ਹਾਂ ਨੂੰ ਖਾਧਾ ਜਾ ਸਕਦਾ ਤੇ ਜਿਹੜੀਆਂ ਕਿ ਬਹੁਤ ਹੀ ਗੁਣਕਾਰੀ ਚੀਜ਼ਾਂ ਆ, ਤੁਹਾਡੀ ਸਿਹਤ ਦੇ ਲਈ ਬਹੁਤ ਫਾਇਦੇਮੰਦ ਆ ਇਹ। ਤੇ ਜ਼ਰੂਰ ਇਹਨੂੰ ਇੰਟਰਨੈਟ ਤੇ ਵੀ ਪੜ੍ਹੋ, ਤੁਹਾਨੂੰ ਬਹੁਤ ਸਾਰੀਆਂ ਵੀਡੀਓਜ਼ ਵੀ ਮਿਲ ਜਾਣਗੀਆਂ, ਬਹੁਤ ਸਾਰੀ ਨੌਲੇਜ ਮਿਲ ਜਾਏਗੀ। ਤੇ ਜੇ ਤੰਦਰੁਸਤ ਰਹਿਣਾ ਤਾਂ ਇਹਨਾਂ ਚੀਜ਼ਾਂ ਦੇ ਵੱਲ ਸਾਨੂੰ ਹੋਣਾ ਹੀ ਪੈਣਾ ਆ। ਦਵਾਈਆਂ ਤੋਂ ਬਚੋਗੇ ਤੁਸੀਂ ਜੇ ਇਹਨਾਂ ਚੀਜ਼ਾਂ ਨੂੰ ਖਾਓਗੇ। ਬੱਚਿਆਂ ਨੂੰ ਖਿਲਾਓ, ਆਪ ਵੀ ਖਾਓ। ਇਸ ਜੋ ਮਕੋ ਆ, ਮਕੋਏ, ਇਹਦੀ ਭੁਰਜੀ ਬਹੁਤ ਵਧੀਆ ਬਣਦੀ ਆ। ਤੇ ਪੱਤੇ ਤੋੜੋ ਕੂਲੇ ਕੂਲੇ, ਇਹਦੀ ਭੁਰਜੀ ਬਹੁਤ ਵਧੀਆ ਬਣਦੀ, ਸਬਜ਼ੀ ਬਹੁਤ ਵਧੀਆ ਬਣਦੀ ਆ। ਆਲੂ ਪਾਓ, ਪਿਆਜ਼ ਪਾਓ ਉਹਦੇ ਵਿੱਚ, ਤੇ ਤੁਸੀਂ ਵੀ ਬੜੇ ਹੈਰਾਨ ਹੋਵੋਗੇ ਇਹਦੇ ਫਾਇਦੇ ਜਾਣ ਕੇ। ਜੋ ਤੁਸੀਂ ਇੰਟਰਨੈਟ ਤੇ ਲੱਭੋਗੇ ਤਾਂ ਬਹੁਤ ਹੀ ਹੈਰਾਨੀ ਹੋਏਗੀ। ਲਿਵਰ ਲਈ ਬਹੁਤ ਵਧੀਆ ਆ, ਤੁਹਾਡੇ ਪੇਟ ਲਈ ਬਹੁਤ ਵਧੀਆ ਇਹ।
ਮੈਨੂੰ ਕੋਈ ਦੱਸ ਵੀ ਰਿਹਾ ਸੀਗਾ ਕਿ ਜੇ ਕਿਡਨੀ ਵਿੱਚ ਸਟੋਨ ਆ, ਉਹਦੇ ਲਈ ਵੀ ਬਹੁਤ ਫਾਇਦੇਮੰਦ ਆ ਇਹ। ਕੁਦਰਤੀ ਜਿਹੜੀਆਂ ਚੀਜ਼ਾਂ ਆ, ਉਹਨਾਂ ਦੇ ਬਹੁਤ ਫਾਇਦੇ ਹੁੰਦੇ ਆ ਤੇ ਜਰੂਰ ਲੱਭਿਓ, ਜਰੂਰ ਸਰਚ ਕਰਿਓ ਤੇ ਮੈਂ ਵੀ ਤੁਹਾਨੂੰ ਦੱਸਾਂਗਾ ਫਾਇਦੇ, ਕੋਈ ਵੈਦ ਕੋਲੋਂ ਪੁੱਛ ਕੇ ਤੁਹਾਨੂੰ ਇਸ ਦੇ ਫਾਇਦੇ ਵੀ ਦੱਸਾਂਗਾ। ਚਲੋ ਠੀਕ ਆ ਜੀ, ਇਹਨੂੰ ਵੱਧ ਤੋਂ ਵੱਧ ਵਰਤੋ। ਆਓ ਪੁੱਤ, ਇਹਨਾਂ ਨੂੰ ਖਾਈਏ, ਆ ਜਾਓ, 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 ਆ ਜਾਓ।